ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ NEW HOLLAND ਪਚਵੰਜਾ ਸੌ ਟਰੈਕਟਰ ਲਿਆਏ ਦੋਸਤੋ। ਬਹੁਤ ਹੀ ਚੰਗਾ ਟਰੈਕਟਰ ਹੈ ਦੋਸਤੋ, ਕੋਕਾ ਪੀਸ ਟਰੈਕਟਰ ਹੈ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। NEW HOLLAND ਪਚਵੰਜਾ ਸੌ ਟਰੈਕਟਰ ਹੈ ਦੋਸਤੋ, ਪੰਜਾਬ ਦਾ ਨੰਬਰ ਹੈ ਦੋਸਤੋ, ਤਿੰਨ ਸਪੀਡ ਦੇ ਵਿੱਚ ਆ ਜਾਂਦਾ ਦੋਸਤੋ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਰਿਵਰਸ ਪੀਟੀਓ ਦੇ ਵਿੱਚ ਹੈ ਦੋਸਤੋ। ਜੇ ਗੱਲ ਕਰੀਏ ਆਪਾਂ ਇਸ ਦੇ ਟਾਇਰਾਂ ਦੀ, ਟਾਇਰ ਹੈਗੇ ਜੀ ਨੱਬੇ ਤੋਂ ਪਚਾਨਵੇਂ ਪੈਸੇ। ਰੰਗ ਪੇਂਟ ਦਾ ਦੋਸਤੋ ਟਰੈਕਟਰ ਬਿਲਕੁਲ ਓਰੀਜਨਲ ਹੈ ਜੀ। ਜੇ ਗੱਲ ਕਰੀਏ ਆਪਾਂ ਇਸ ਦੇ ਚੱਲਣ ਦੀ, ਪਚਵੰਜਾ ਸੌ ਕੁਛ ਘੰਟੇ ਚੱਲਿਆ ਹੋਇਆ ਦੋਸਤੋ ਟਰੈਕਟਰ। ਬਹੁਤ ਹੀ ਚੰਗਾ ਟਰੈਕਟਰ ਹੈ ਦੋਸਤੋ। ਹੱਥ ਵਾਲਾ ਕਲੱਚ ਹੈ ਦੋਸਤੋ, ਪੀਟੀਓ ਵਾਲਾ, ਕਿਤੇ ਵੀ ਜਰ ਜੁਰ ਮਗਰਾੜਾਂ ਦੇ ਵਿੱਚ ਨਹੀਂ ਲੱਗੀ ਹੋਈ। ਬਹੁਤ ਹੀ ਸਾਫ ਸੁਥਰੇ ਮਗਰਾਟ ਪਏ ਨੇ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ।
ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਜੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਘੱਟ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਇਹ ਟਰੈਕਟਰ ਮਾਨਸਾ ਏਰੀਏ ਦੇ ਵਿੱਚ ਦੋਸਤੋ ਸੇਲ ਲਈ ਹੈ। ਮਾਲਕ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ।
ਮਾਲਕ ਵੀਰ ਕੋਲ ਦੋਸਤੋ ਇੱਕ rotavator ਵੀ ਪਿਆ SWAN AGRO ਦਾ, ਅੱਠ ਫੁੱਟਾ ਦੋਸਤੋ ਦਾ ਸਾਈਜ਼ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਜੀ ਨੱਬੇ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਸ ਨੰਬਰ ਤੇ ਕਾਲ ਕਰਕੇ rotavator ਬਾਰੇ ਤੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇੱਕੇ ਘਰੇ ਦੋ ਸੰਦ ਵਿਕਾਊ ਆ ਜੀ। ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਇੱਕ ਦੋ ਮਿੰਟ ਦੀ ਵੀਡੀਓ, ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।